ਜੰਗੀ ਅੰਕਲ ਹੁਣਾਂ ਨੇ ਪੰਜਾ ਵੀ ਪੈਕ ਕਰਤਾ, ਕੈਨੇਡਾ ਭੇਜ ਦੇਣਾ ਇਹਨੂੰ। ਆਪਾਂ ਢੱਕਤਾ ਹੁਣ ਧੋ ਕੇ, ਕਿਉਂਕਿ ਮੀਂਹ ਵਾਲੇ ਮੌਸਮ ਨੇ, ਹਵਾ ਚੱਲਦੀ ਆ, ਫਿਰ ਲਿਬੜ ਜਾਂਦਾ। ਐਨ ਸੀਲ ਪੈਕ ਕਰਤਾ, ਇਹਦੇ ਤੇ ਵੀ ਚਾਦਰ ਪਾਈ ਹੋਈ ਆ। ਅੱਜ ਆਇਆ ਹੋਇਆ ਆਪਣਾ 3600 ਟਰੈਕਟਰ ਵੀ ਇੱਥੇ ਪਲਟੀ ਵਾਸਤੇ, ਕਿਉਂਕਿ ਗਿੱਲਾ ਸੀ ਨਾ, ਮੀਂਹ ਪਿਆ ਹੋਇਆ ਸੀ। ਅੱਗੇ ਤਾਂ ਅੱਧੀ ਭਰ ਕੇ ਇਕੱਲੇ ਨਾਲ ਬਾਹਰ ਕੱਢ ਲੈਂਦੇ ਨੇ, ਬਾਕੀ ਹੱਥਾਂ ਨਾਲ ਹੀ। ਉਹ ਵੀ ਧਵਾ ਲਿਆਂਦੀ ਗੱਡੀ ਆਪਾਂ, ਚਮਕਦੀ ਆ ਪੂਰੀ, ਲਿਬੜ ਬਾਹਲੀ ਗਈ ਸੀ। ਵਧੀਆ ਚਲੋ ਧਵਾਤੀ, ਹੁਣ ਦੂਜੀ ਵੀ ਧਵਾ ਦਾਂਗੇ ਕੱਲ੍ਹ ਨੂੰ ਜਦ ਟਾਈਮ ਲੱਗਿਆ ਕਿ ਰਾਹ ਸਾਫ਼ ਹੋ ਗਈ ਹੁਣ। ਚਲੋ ਆਪਣਾ ਇੱਧਰ ਐਂਡ ਹੋ ਜਾਂਦਾ ਆਪਣੇ ਖੇਤਾਂ ਦਾ, ਇੱਥੇ ਆਲੂ ਨੇ ਐਂਡ ਤੇ, ਬਾਕੀ ਉਹ ਗੰਨਾ। ਇੱਥੋਂ ਤੋਂ ਲੈ ਕੇ ਉਹ ਸੜਕ ਤੱਕ ਸਾਰੀ ਆਪਣੀ ਕਣਕ ਆ, ਉਹ ਤੱਕ ਆ ਆਪਣਾ ਫਾਰਮ ਆ ਇੱਧਰ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਆ ਗਏ ਸੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਫਿਲਹਾਲ ਤਾਂ ਮੈਂ ਤੇ ਅੰਸ਼ ਹੀ ਆ, ਬਾਕੀ ਤਾਂ ਆਪਾਂ ਲਾਇਆ ਹੀ ਸੀ, ਤੁਸੀਂ ਦੇਖਿਆ ਹੋਊਗਾ ਪਿਛਲੇ ਵਲੌਗ 'ਚ। ਬਿੱਟੂ ਅੰਕਲ ਵੀ ਅੱਜ ਆ ਗਿਆ, ਲੈ ਕੇ ਚੱਲਿਆ ਟਰਾਲੀ ਗੰਨੇ ਦੀ, ਭਰਨੀ ਆ ਅੱਜ ਬਟਾਰੀ। ਬੰਦੇ ਆਏ ਸੀ ਨਾਲ ਦੋ, ਬਾਲਣ ਵੀ ਲੈ ਕੇ ਚੱਲੇ ਨੇ। ਬਸ ਥੋੜ੍ਹੀਆਂ ਹੀ ਟਰਾਲੀਆਂ ਰਹਿ ਗਈਆਂ ਉੱਥੇ ਚਾਰ ਪੰਜ, ਫਿਰ ਪਿੰਡ ਹੀ ਵਾਢਾ ਲਾਵਾਂਗੇ। ਗੱਡੀਆਂ ਵੀ ਧੋਣ ਵਾਲੀਆਂ ਨੇ ਹਲੇ, ਗੱਡੀ ਵੀ ਨਹੀਂ ਧੋਤੀ ਕੋਈ। ਗੱਡੀਆਂ ਵੀ ਧੋਣ ਵਾਲੀਆਂ ਨੇ, ਧੋਤੀਆਂ ਨਹੀਂ, ਉਵੇਂ ਹੀ ਖੜੀ ਆ ਆਪਣੀ। ਨਿਸ਼ਾਨ ਸਾਹਿਬ ਲੱਗੇ ਹੋਏ ਨੇ। Bolero ਲਾਉਨੇ ਆ ਉਹ ਵੀ, ਤੇ ਗੱਡੀ ਸ਼ਾਇਦ ਅੱਜ ਧੁੱਪ ਨਿਕਲੀ ਨਹੀਂ, ਕੱਲ੍ਹ ਨੂੰ ਧਵਾ ਕੇ ਲਿਆਵਾਂਗੇ। ਜੰਗੀ ਅੰਕਲ ਹੁਣਾਂ ਨੇ ਪੰਜਾ ਵੀ ਪੈਕ ਕਰਤਾ, ਕੈਨੇਡਾ ਭੇਜ ਦੇਣਾ ਇਹਨੂੰ। ਆਪਾਂ ਢੱਕਤਾ ਹੁਣ ਧੋ ਕੇ, ਕਿਉਂਕਿ ਮੀਂਹ ਵਾਲੇ ਮੌਸਮ ਨੇ, ਹਵਾ ਚੱਲਦੀ ਆ, ਫਿਰ ਲਿਬੜ ਜਾਂਦਾ। ਐਨ ਸੀਲ ਪੈਕ ਕਰਤਾ, ਇਹਦੇ ਤੇ ਵੀ ਚਾਦਰ ਪਾਈ ਹੋਈ ਆ। ਹੁਣ ਅਰਜਨ ਤੇ ਆਪਣੇ ਉਹ ਦੋ ਟਰੈਕਟਰ ਚੱਲਦੇ ਨੇ। 5500 ਚੱਲਿਆ ਅੱਜ, ਤੁਹਾਨੂੰ ਪਤਾ ਟਰਾਲੀ ਭਰਨ। ਉੱਥੇ ਹੁਣ ਜਾਣ ਦੀ ਲੋੜ ਨਹੀਂ ਪੈਂਦੀ, ਤਾਂ ਕਰਕੇ ਵਲੌਗ ਬਣਾ ਨਹੀਂ ਹੁੰਦੇ। ਬਾਕੀ ਦੇਖਦੇ ਹਾਂ ਹੁਣ ਕੀ ਕਰਦੇ ਹਾਂ, ਜੇ ਗੱਡੀ ਧਵਾਉਣ ਗਏ ਤਾਂ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਨਾਲ। ਕਰੋ ਚੈੱਕ ਆਪਣਾ dairyfarm. ਰੈਂਡੀ, ਇਹ ਆਪਣਾ ਹੈਗਾ ਝੋਟਾ, ਬਹੁਤ ਸਾਊ ਕੁੱਤਾ। ਬਹਿ ਜਾ, ਬਹਿ ਜਾ, ਬਹਿ ਜਾ, ਟਿਕ ਕੇ ਬਹਿ ਜਾ। ਅੱਜ ਕੱਢਿਆ ਨਹੀਂ ਬਾਹਰ, ਠੰਡ 'ਚ ਹਵਾ ਜੀ ਚੱਲਦੀ ਆ ਠੰਡ ਕਰਕੇ। ਇੱਧਰ ਖੜੇ ਆ ਬੱਚੇ। ਬਸ ਚਵਾਈ ਦਾ ਟਾਈਮ ਹੋਣ ਵਾਲਾ ਹੀ ਆ, 2 ਕੁ ਘੰਟੇ ਰਹਿ ਗਏ, 3, ਫਿਰ ਬੰਦੇ ਆਪਣੇ ਆ ਜਾਣਗੇ। ਆਪਾਂ ਲੱਗੇ ਸੀਗੇ ਹੁਣ ਆ ਜਿਹੜੀ ਆਪਣੇ ਕੋਲ ਮਸ਼ੀਨ ਆ ਬਰਸੀਮ ਵੱਢਣ ਵਾਲੀ, ਮੱਖਣ ਘਾਹ ਆਪਾਂ ਲਾਉਂਦੇ ਨੇ ਬਰਸੀਮ, ਉਹ ਵੱਢਣ ਵਾਲੀ ਆਪਣੇ ਕੋਲ ਮਸ਼ੀਨ ਆ ਇਹ।
ਤੇ ਇਹਦੀ ਸਟੈਪ ਟੁੱਟੀ ਹੋਈ ਸੀ, ਹੁਣ ਤਾਂ ਤੂੜੀ ਤਾੜੀ 'ਚ ਖੜੀ ਸੀ, ਕੱਢੀ ਆ ਮੈਂ, ਹੁਣ ਸਾਫ਼ ਸੂਫ ਕਰਦੇ ਆ ਇਹਨੂੰ, ਕਿਉਂਕਿ ਵੱਡੇ ਪੱਠੇ ਤਾਂ ਵੱਢਦੀ ਨਹੀਂ, ਫਿਰ ਇਹ ਬਾਜਰਾ ਬੂਜਰਾ ਛੋਟੇ ਐਡੇ ਐਡੇ ਕੁ ਪੱਠੇ ਵੱਢ ਦਿੰਦੀ ਹੁੰਦੀ ਆ। ਤੁਹਾਨੂੰ ਦਿਖਾਵਾਂਗੇ ਜਦ ਹੁਣ ਵੱਢਣਾ ਸਟਾਰਟ ਕਰਿਆ ਕਰਾਂਗੇ ਬਰਸੀਮ। ਆਹ ਸਟੈਪ ਇਹਦੀ ਟੁੱਟ ਗਈ ਸੀਗੀ ਅੱਧੀ, ਅੱਧੀ ਉਧਰ ਪਈ ਆ ਬਾਹਰ, ਅੱਧੀ ਵਿੱਚ ਆ, ਉਹ ਠੀਕ ਕਰਾ ਕੇ ਲਿਆਉਣਾ ਰਣਵੀਰ ਕੀ ਵਰਕਸ਼ਾਪ ਤੋਂ, ਜੇ ਕਰ ਦੇਣ, ਨਹੀਂ ਦੇਖਦੇ ਆ। ਆਹ ਅੱਧੀ ਸਟੈਪ ਆ ਪਈ ਆ, ਅੱਧੀ ਉਰੇ ਪਈ ਸੀ, ਕਰਾ ਕੇ ਲਿਆਉਣੇ ਆ ਸੈੱਟ ਤੇ ਦਿਖਾਉਣੇ ਆ ਤੁਹਾਨੂੰ। ਚੱਕ ਲਿਆ ਬੋਰੀ। ਅੰਸ਼ ਮਿਲੋ ਅੰਸ਼ ਨੂੰ। ਤੇ ਕੱਢ ਕੇ ਚਾਬੀ ਪਵਾਨੇ, ਖੋਲਦੇ ਆ ਸਟੈਪ ਤੇ ਮਿਲਦੇ ਆ ਤੁਹਾਨੂੰ। ਖੋਲ ਲਈ ਆਪਾਂ ਸਟੈਪ ਅੱਧੀ ਵੀ, ਅਦੇ ਇੱਥੋਂ ਟੁੱਟ ਗਈ ਇਹ ਐ। ਆਹ ਖੋਲ ਲਈ ਆਪਾਂ ਮਸ਼ੀਨ ਨਾਲੋਂ, ਹੁਣ ਚੱਲਦੇ ਆ ਵਰਕਸ਼ਾਪ ਤੇ, ਕਰਾ ਕੇ ਲਿਆਉਂਦੇ ਆ ਠੀਕ ਇਹਨੂੰ। ਚੱਲੀਏ ਜੀ। ਆ ਗਏ ਰਣਵੀਰ ਦੀ ਵਰਕਸ਼ਾਪ ਤੇ। ਮੁੰਡਾ ਸਵੇਰ ਦਾ ਹੁਣ ਆਇਆ, ਨਿਖਰਿਆ ਫਿਰਦਾ, ਕੱਲ ਦਾ ਤਾਂ ਦਿਖਿਆ ਹੀ ਨਹੀਂ ਆ ਕੇ। ਥੱਕ ਗਿਆ ਸੀ ਹੈਂ? ਮੈਂ ਕਿਹਾ ਥੱਕ ਗਿਆ ਸੀ ਕੱਲ?
ਨਹੀਂ ਨਹੀਂ, ਥੱਕਿਆ ਕਿੱਥੇ।
ਕੀ ਕਰਨ ਲੱਗਦਾ ਉਰੇ, ਕੀ ਕਰਨ ਦਾ? ਸਾਡਾ ਕੰਮ ਕਰਦੇ ਪਹਿਲਾਂ, ਸੁਣ ਗਿਆ?
ਮੈਂ ਨਹੀਂ ਕਰਨਾ।
ਕਰਾਉਣੇ ਆ ਤੋਂ ਸਟੈਪ ਵੈਲਡਿੰਗ ਤੇ ਦਿਖਾਉਣੇ ਆ ਫਿਰ ਤੁਹਾਨੂੰ। ਚੱਲਣੀ ਤਾਂ ਹੈ ਨਹੀਂ, ਚਲੋ ਕਰਾ ਕੇ ਰੱਖ ਲੈਂਦੇ ਆ, ਫਿਰ ਨਵੀਂ ਲਿਆਵਾਂਗੇ ਏਜੰਸੀ ਚੋਂ ਇਹਨਾਂ ਦੀ ਤੋਂ, ਮਸ਼ੀਨ ਵਾਲੀ ਚੋਂ। ਜਿੰਨਾ ਟਾਈਮ ਚੱਲੂ ਚਲਾਉਣੇ ਆ। ਕਰਾ ਲਿਆਂਦੀ ਵੈਲਡਿੰਗ, ਐਨ ਪੂਰੀ ਸਿੱਧੀ ਕਰਤੀ ਰਣਵੀਰ ਨੇ। ਚਲੋ ਕਰਦੇ ਆ ਹੁਣ ਇਹਨੂੰ ਤੇ ਦਿਖਾਉਣੇ ਆ। ਮੈਂ ਤੇ ਅੰਸ਼ ਆ ਗਏ ਸੀਗੇ ਕਾਰੋਬਾਰ ਵਾਲਿਆਂ ਦੇ ਫੇਰ ਅੱਜ ਗੱਡੀ ਧਵਾਉਣ। ਮੈਂ ਕਿਹਾ ਮੌਸਮ ਚਲੋ ਹੁਣ ਠੀਕ ਆ, ਧੁੱਪ ਜਿਹੀ ਨਿਕਲ ਆਈ, ਧਵਾ ਦਈਏ ਗੱਡੀ ਕੇਰਾਂ। ਲਿੱਬੜ ਬਾਹਲੀ ਗਈ ਸੀ ਫਤਿਹਗੜ੍ਹ ਸਾਹਿਬ ਜਦ ਗਏ ਸੀ। ਦੂਜੀ ਧਵਾਵਾਂਗੇ, ਹਲੇ ਡੈਡੀ ਜੀ ਲੈ ਕੇ ਗਏ ਨੇ, ਕੱਲ੍ਹ ਨੂੰ ਧਵਾ ਦਾਂਗੇ ਉਹਨੂੰ। ਮੀਂਹ ਕਰਕੇ ਲਿੱਬੜ ਬਹੁਤ ਗਈਆਂ ਜੀ ਗੱਡੀਆਂ। ਬਸ ਧੋ ਦੇਣੀ ਇਹਨਾਂ ਨੇ ਮਿੰਟੋ ਮਿੰਟ ਹੀ। ਫਿਰ ਚੱਲਦੇ ਆਂ ਧਵਾ ਕੇ ਦਿਖਾਉਂਦੇ ਆ ਤੁਹਾਨੂੰ ਧੋਣ ਤੋਂ ਬਾਅਦ ਲੁੱਕ। ਹੁਣ ਦੇਖੋ ਕੀ ਬਣਿਆ ਪਿਆ, ਬਹੁਤ ਗੰਦੀ ਹੋਈ ਪਈ ਸੀ। ਗੱਡੀ ਧਵਾ ਕੇ ਆਪਾਂ ਆ ਗਏ ਘਰੇ, ਮਾਰਦੀਆਂ ਲਿਸ਼ਕਾਂ, ਵਧੀਆ ਧੋ ਦਿੰਦੇ ਆ। ਫਿਲਹਾਲ ਮੈਟ ਆਪਾਂ ਬਾਹਰ ਰੱਖ ਤੇ ਕੱਢ ਕੇ ਧਵਾ ਤੇ ਸੀਗੇ, ਕਿਉਂਕਿ ਗੰਦੇ ਜ਼ਿਆਦੇ ਹੋ ਗਏ ਸੀ, ਉਵੇਂ ਚਿੱਕੜ ਚੁੱਕੜ ਵਾਲੇ ਪੈਰ ਲੈ ਕੇ ਗੱਡੀ 'ਚ ਵੜੀ ਜਾਂਦੇ ਸੀ ਨਾ। ਮੈਟ ਹੁਣ ਕੱਲ੍ਹ ਨੂੰ ਧੁੱਪ ਲਵਾ ਦਾਂਗੇ, ਹੁਣ ਮੰਜੇ ਤੇ ਧਰ ਤੇ ਕੱਢ ਕੇ। ਗੱਡੀ ਦੇਖੋ ਤੁਸੀਂ, ਐਨ ਬੰਬ ਬਣਾਤੀ, ਚਮਕਦੀ ਆ ਪੂਰੀ। ਇੱਕ ਤਾਂ ਕੰਪਾਊਂਡ ਕਰੀ ਕਰਕੇ ਹੁਣ ਧੋਤੀ ਤੇ ਵਧੀਆ ਲੱਗਣ ਲੱਗ ਜਾਂਦੀ ਆ, ਕੂੰ ਵੀ ਵਧੀਆ ਧੋਂਦੇ ਆ ਉਹ। ਲਓ ਵੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਕਰਦੇ ਆਂ ਦਿਨ ਦੀ ਸ਼ੁਰੂਆਤ।
ਅੱਜ ਆ ਗਏ ਸੀਗੇ, ਪਹਿਲਾਂ ਆਪਾਂ ਕਾਲਜ ਗਏ ਹੋਏ ਸੀ ਪੇਪਰ ਦੇਣ, ਦੁਪਹਿਰ ਦੀ ਰੋਟੀ ਲੈ ਕੇ ਆ ਗਏ ਬੰਦਿਆਂ ਕੋਲੇ। ਇਹ ਆਪਣੇ ਪਾਈ ਜਾਂਦੇ ਆਲੂਆਂ ਨੂੰ ਰਿਓ ਇੱਧਰ, ਜਿਹੜੇ ਆਪਾਂ ਬੀਜੇ ਸੀਗੇ ਐਂਡ ਤੇ ਜਮਾਂ, ਉਹ ਆਲੂਆਂ ਨੂੰ। ਇਹ ਆਪਾਂ ਜਮਾਂ ਆਖਰ ਤੇ ਆਲੂ ਬੀਜਿਆ ਸੀ। ਮੀਂਹ ਕਰਕੇ ਥੋੜ੍ਹਾ ਜਿਹਾ ਪਾਣੀ ਖੜਾ, ਪਰ ਪਲਾਓ ਫੇਰਿਆਂ ਕਰਕੇ ਪਾਣੀ ਨਾਲ ਦੀ ਨਾਲ ਸੁੱਕ ਜਾਂਦਾ। ਇੰਨਾ ਕੁ ਫਾਇਦਾ ਹੈਗਾ ਇਹਦਾ ਪਲਾਵਾਂ ਦਾ। ਦੇਖੋ, ਪਰਸੋਂ ਮੀਂਹ ਪਿਆ, ਪਾਣੀ ਜਮਾ ਹੀ ਨਹੀਂ। ਤੇ ਪਾਈ ਜਾਂਦੇ ਆ ਬਸ ਰਿਓ ਉਰੇ ਆਪਣੇ, ਇਹ 3 ਕਿੱਲੇ ਨੇ, 4 ਪਾ ਦੇਣਾ ਇਹਨਾਂ ਨੇ ਮਿੰਟੋ ਮਿੰਟ ਹੀ। ਰੋਟੀ ਖਾਣ ਲੱਗ ਗਏ। ਆਪਣਾ ਇੱਧਰ ਐਂਡ ਹੋ ਜਾਂਦਾ ਆਪਣੇ ਖੇਤਾਂ ਦਾ, ਇੱਥੇ ਆਲੂ ਨੇ ਐਂਡ ਤੇ, ਬਾਕੀ ਉਹ ਗੰਨਾ। ਇੱਥੋਂ ਤੋਂ ਲੈ ਕੇ ਉਹ ਸੜਕ ਤੱਕ ਸਾਰੀ ਆਪਣੀ ਕਣਕ ਆ, ਉਹ ਤੱਕ। ਆ ਆਪਣਾ ਫਾਰਮ ਆ ਇੱਧਰ, ਇਹ ਫਾਰਮ ਦੇ ਪਿਛਲੇ ਪਾਸੇ ਹੀ ਆ ਜਾਂਦਾ ਖੇਤ। ਤੇ ਬਾਕੀ ਉਹ ਗੰਨਾ ਆਪਣਾ, ਗੰਨਾ ਹਲੇ ਬਟਾਰੀ ਚੱਲਦਾ, ਪਰ ਉੱਥੇ ਦੋ ਤਿੰਨ ਕੁ ਟਰਾਲੀਆਂ ਰਹਿ ਗਈਆਂ। ਬੰਦੇ ਖਾਈ ਜਾਂਦੇ ਆ ਰੋਟੀ। ਕੀ ਹਾਲ ਚਾਲ ਨੇ ਜੀ?
ਹਾਲ ਹੈ? ਠੀਕ ਹੈ।
ਧੋ ਲੈਣੇ ਸੀ ਉੱਥੇ ਕੱਸੀ 'ਚ।
आए तो पानी का औखा है।
ਚਲੋ ਕੋਈ ਨਹੀਂ। ਤੇ ਲਓ ਵੀ ਮਿੱਤਰੋ, ਆ ਗਏ ਆਪਾਂ ਬਟਾਰੀ।
ठीक रहता है।
ਆਪਾਂ ਕੈਨ 'ਚ ਹੀ ਭਰਾ ਲਿਆ ਫਿਰ ਤੇਲ, ਐਵੇਂ ਹਨੇਰਾ ਹੋਣਾ ਸੀ ਨਹੀਂ। ਤੇ ਅੱਜ ਆਇਆ ਹੋਇਆ ਆਪਣਾ 3600 ਟਰੈਕਟਰ ਵੀ ਇੱਥੇ ਪਲਟੀ ਵਾਸਤੇ, ਕਿਉਂਕਿ ਗਿੱਲਾ ਸੀ ਨਾ, ਮੀਂਹ ਪਿਆ ਹੋਇਆ ਸੀ। ਅੱਗੇ ਤਾਂ ਅੱਧੀ ਭਰ ਕੇ ਇਕੱਲੇ ਨਾਲ ਬਾਹਰ ਕੱਢ ਲੈਂਦੇ ਨੇ, ਬਾਕੀ ਹੱਥਾਂ ਨਾਲ ਹੀ ਬੰਦੇ ਪਾ ਦਿੰਦੇ ਆ, ਤੁਰ ਕੇ ਨੇੜੇ ਹੁੰਦਾ। ਤੇ ਅੱਜ ਫਿਰ ਘੱਟ ਭਰੀ ਸੀ ਅੰਦਰੋਂ, ਤਾਂ ਕਰਕੇ ਪਲਟੀ ਮਾਰਨੀ ਪਈ। ਹੁਣ ਪਾਉਨੇ ਆ ਤੇਲ ਟਰੈਕਟਰ 'ਚ, ਟੈਂਕੀ ਫੁੱਲ ਕਰ ਦਿੰਦੇ ਆ ਇਹਦੀ। ਬਸ ਤਿੰਨ ਕੁ ਟਰਾਲੀਆਂ ਉਰੇ ਹੋਰ ਨੇ, 3.5 ਟਰਾਲੀਆਂ, ਉਦੋਂ ਬਾਅਦ ਚ ਕੰਮ ਸਮਾਪਤ ਆ। ਹੋਰ ਫਿਰ ਬਿੱਟੂ ਅੰਕਲ, ਸਸਤੇ ਆ ਕਾਹਤੋਂ ਲਾਤਾ? ਠੀਕ ਆ, ਓਕੇ ਰਿਪੋਰਟ। ਵੀ ਮਿੱਤਰੋ, ਟੈਂਕੀ ਤਾਂ ਆਪਾਂ ਕਰਤੀ ਫੁੱਲ ਨੱਕੋ ਨੱਕ, ਸੌਦੇ ਵੀ ਦੇਤੇ ਬੰਦਿਆਂ ਨੂੰ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਉਹ ਚਾਕ ਲੱਦ ਲਿਆਉਣਗੇ, ਬਾਕੀ ਬਾਅਦ ਚ ਜਾਂ ਪਲਟੀਆਂ ਵੱਜ ਗਈਆਂ। ਜੰਗੀ ਅੰਕਲ ਹੋਣੀ ਉਹਦੇ ਬੰਨੀ ਜਾਂਦੇ ਆ। ਪਲਟੀਆਂ ਵੱਜੀ ਤੋਂ ਬਾਅਦ ਚ ਉਹਨਾਂ ਨੇ ਆਗ ਲੱਦ ਕੇ ਟਰਾਲੀ ਚ ਪਿੰਡ ਨੂੰ ਆ ਜਾਣਾ। ਬਿੱਟੂ ਅੰਕਲ ਲੈ ਜਾਊਗਾ ਟਰਾਲੀ, ਤੇ ਆਪਾਂ ਵੀ ਹੁਣ ਚੱਲਦੇ ਆਂ ਪਿੰਡ ਨੂੰ ਤੇ ਦੇਖਦੇ ਆਂ ਘਰੇ ਜਾ ਕੇ ਕੀ ਕਰਦੇ ਆਂ। ਲਓ ਬਈ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਵਲੌਗ ਥੋੜੇ ਜਿਹੇ ਹਲੇ ਛੋਟੇ ਆ ਰਹੇ ਨੇ ਦੋ ਤਿੰਨ ਦਿਨਾਂ ਦੇ ਇਕੱਠੇ, ਸੋ ਸੌਰੀ। ਕੰਮ ਹੈ ਨਹੀਂ ਹੁਣ, ਕੰਮ ਘਟਿਆ ਹੋਇਆ ਗੰਨਾ ਉੱਥੇ ਕਰਕੇ। ਅੱਜ ਆਪਾਂ ਝੋਟਾ ਸਟਾਰਟ ਕੀਤਾ। ਇਹਨੂੰ ਨਾ ਥੋੜਾ ਜਿਹਾ ਕਾਰਖਾਨੇ ਲੈ ਕੇ ਆਣਾ, ਇਹਦੀ alignment out ਹੋ ਗਈ ਆ, ਦੇ ਟਾਇਰ ਟੇਢੇ ਘਸਾਉਣ ਲੱਗ ਗਿਆ ਤੇ ਇੱਕ ਘਸਾ ਬਹੁਤ ਜ਼ਿਆਦਾ ਦੇ ਰਿਹਾ। ਫਿਰ ਸੜਕ ਤੇ ਚੱਲਦਾ, ਰੋਡ ਤਾਂ ਉਹੀ ਵੱਢ ਦਿੰਦੇ ਆ ਗੁੱਡੀ। ਤਾਂ ਕਰਕੇ ਆਪਾਂ ਹੁਣ ਇਹਦੀ alignment ਕਰਾ ਕੇ ਲਿਆਉਂਦੇ ਆ। ਫੇਰ ਜਾਣਾ ਆਪਾਂ ਰਣਵੀਰ ਕੋਲੇ ਹੀ ਕਾਰਖਾਨੇ, ਉਹਦੇ ਕੋਲ ਹੀ ਲੈ ਕੇ ਚੱਲਦੇ ਆ, ਉਹਨੇ ਹੀ ਕਰ ਦੇਣੀ ਆ ਝੋਟੇ ਨੇ। ਅੱਜ ਖਾਸੇ ਟਾਈਮ ਬਾਅਦ ਚਲਾਇਆ।
ਮਿੱਤਰੋ, ਲੈ ਆਏ ਸੀ ਰਣਵੀਰ ਕੋਲੇ ਟਰੈਕਟਰ ਆ, ਕੱਢ ਕੇ ਐਂਡ ਆਪਾਂ ਕਰਤਾ ਟਾਈਟ। ਅਲਾਈਨਮੈਂਟ ਇਹਦੀ 1.5 ਇੰਚ ਦਾ ਫਰਕ ਸੀਗਾ। ਅਲਾਈਨਮੈਂਟ ਚ ਆਏਂ ਹੁੰਦਾ, ਮੂਹਰੋਂ ਟਾਇਰ ਤੰਗ ਹੁੰਦੇ ਆ ਤੇ ਮਗਰੋਂ ਖੁੱਲੇ ਹੁੰਦੇ ਆ। ਮਗਰਲੇ ਪਾਸਿਓਂ ਅੱਧੇ ਕੁ ਇੰਚ ਦਾ ਫਰਕ ਹੁੰਦਾ, ਕੋਈ ਬਾਹਲਾ ਜ਼ਿਆਦਾ ਨਹੀਂ। ਇਹ ਚ ਪਿਆ ਪਿਆ ਸੀ 1.5 ਇੰਚ ਦਾ ਫਰਕ, ਤਾਂ ਕਰਕੇ ਹੁਣ ਅਲਾਈਨਮੈਂਟ ਆ ਦੇਖੋ, ਟਾਇਰ ਜਮਾਂ ਹੀ ਚੱਕ ਗਈ ਸੀ ਅੱਧਾ ਅੱਧਾ ਇੰਚ, ਇਧਰੋਂ ਇੰਚ। ਬਹੁਤ ਟਾਇਰ ਖਰਾਬ ਕਰਤੇ ਇਹ, ਹਲੇ ਸਾਲ ਹੀ ਹੋਇਆ ਸੀ ਪਵਾਇਆਂ ਨੂੰ। ਚਲੋ ਕੋਈ ਨਹੀਂ, ਬਸ ਹੁਣ ਕਰ ਦੇਣੀ ਆ ਸੈੱਟ ਅਸੀਂ। ਜੇ ਹਲੇ ਵੀ ਨਾ ਹੋਈ, ਫਿਰ ਅਸੀਂ ਆ ਵੱਢ ਕੇ ਫਿਰ ਕਰਾਂਗੇ ਜੁਗਾੜ। ਰਣਵੀਰ ਪੂਰਾ ਕਰੀ ਜਾਂਦਾ ਕੰਮ ਫੁਰਤੀ ਨਾਲ। ਲਓ ਜੀ, ਅੱਜ ਫੇਰ ਚਲਾਤਾ ਸਵੇਰੇ ਸਵੇਰੇ ਘਲਾੜ ਆਪਾਂ, ਪਹਿਲਾ ਕੜਾਹਾ ਪਾਤਾ। ਹਲੇ 8 ਕੀ ਵੱਜੇ ਆ, 7:30, 8। ਅੱਜ ਧੁੰਦ ਜਿਹੀ ਵੀ ਪਈ ਹੋਈ ਆ। ਪਹਿਲਾ ਕੜਾਹਾ ਲੇਟ ਹੀ ਆਉਂਦਾ ਹੁੰਦਾ, ਕਿਉਂਕਿ ਇੱਕ ਤਾਂ ਬਹਿਣੀ ਠੰਡੀ ਹੁੰਦੀ ਆ ਰਾਤ ਦੀ, ਫਿਰ ਜਿੱਥੇ 3 ਘੰਟੇ ਲੱਗਦੇ ਆ ਕੜਾਹੇ ਨੂੰ, ਉੱਥੇ 4 ਲੱਗ ਜਾਂਦੇ ਆ ਪਹਿਲੇ ਕੜਾਹੇ ਨੂੰ। ਬਸ ਹੁਣ ਇਹਨੇ ਆ ਜਾਣਾ 2 ਘੰਟਿਆਂ ਨੂੰ। ਅੱਜ ਟਰਾਲੀ ਵੀ ਭਰਨੀ ਆ, ਬਿੱਟੂ ਅੰਕਲ ਨੇ ਲੈ ਕੇ ਜਾਊਗਾ ਉਹ ਵੀ ਟਰਾਲੀ ਬਟਾਰੀ ਨੂੰ, ਤੇ ਸ਼ਾਇਦ ਅੱਜ ਆਪਾਂ ਜਾਈਏ ਪਲਟੀ ਵਾਲਾ ਟਰੈਕਟਰ ਲੈ ਕੇ, ਕਿਉਂਕਿ ਬੰਦਾ ਹੈ ਨਹੀਂ। ਜੰਗੀ ਅੰਕਲ ਫਿਰ ਉਰੇ ਹੁੰਦਾ, ਸ਼ੱਕਰ ਸ਼ੁੱਕਰ ਕਈ ਵਾਰ ਮਲਣੀ ਪੈ ਜਾਂਦੀ ਆ ਤੇ ਗੁੜ ਚੱਕਣਾ ਹੁੰਦਾ ਜਦ। ਜਾਂ ਜੱਸੀ ਚਾਚਾ ਜੀ ਜਾਣਗੇ ਜਾਂ ਮੈਂ ਜਾਊਂ, ਦੇਖਦੇ ਆਂ ਬਾਕੀ ਕਿਵੇਂ ਬਣਦੀ ਆ ਸਲਾਹ। ਲਓ ਵੀ ਮਿੱਤਰੋ, ਆ ਗਏ ਆਪਾਂ ਬਟਾਰੀ ਆਪਣੇ ਵਾਲਾ 3602 ਲੈ ਕੇ ਹਾਲੈਂਡ, ਤੇ ਬਿੱਟੂ ਅੰਕਲ ਲਿਆਇਆ ਸੀਗਾ ਆਹ 5500। ਬਾ ਭਰਨ ਲੱਗ ਗਏ ਬੰਦੇ ਟਰਾਲੀ ਵਿੱਚ ਹੀ, ਹਲੇ ਗਿੱਲਾ ਵਾ, ਥੋੜੀ ਭਰਾਂਗੇ, ਇੱਕ ਦੋ ਲਾਈਨਾਂ ਹੀ ਲਾਵਾਂਗੇ, ਫਿਰ ਬਾਹਰ ਕੱਢ ਦਾਂਗੇ। ਮੈਂ ਵੀ ਜਾਣਾ ਵਾ ਬਸ, ਬਿੱਟੂ ਅੰਕਲ ਨੇ ਪਲਟੀ ਮਰਾਈ ਜਾਣੀ ਆ, ਬਾਅਦ ਚ ਸ਼ਾਮ ਨੂੰ ਲੈ ਜਾਂਗੇ ਆ ਕੇ ਟਰੈਕਟਰ। ਹੁਣ ਖੜਾ ਕੇ ਮੈਨੂੰ ਆਉਂਦਾ ਜੈ ਲੈਣ, ਤੇ ਫਿਰ ਚੱਲਦੇ ਆਂ ਪਿੰਡ ਨੂੰ। ਤੇ ਘਲਾੜੀ ਵੀ ਚੱਲਦੀ ਆ, ਦਿਖਾਉਂਦੇ ਆ ਤੁਹਾਨੂੰ। ਇਹਨਾਂ ਨੇ ਭਰ ਦੇਣੀ ਆ ਮਿੰਟੋ ਮਿੰਟ ਹੀ, ਸ਼ਾਮ ਤੱਕ ਭਰ ਹੋਊ ਟਰਾਲੀ। 1 ਤਾਂ ਵੱਜ ਗਿਆ, 2 ਦੁਪਹਿਰੇ ਲੱਗੇ ਆ। ਬਸ ਦੋ ਟਰਾਲੀਆਂ ਨੇ ਉਰੇ ਹੋਰ, ਕੰਮ ਨਿਬੜ ਜੂ, ਫਿਰ ਪਿੰਡ ਲਾਉਨੇ ਆ ਵਾਢਾ। ਵਾਲੇ ਗੰਨੇ 'ਚ, ਬਟਾਰੀ ਵਾਲੇ 'ਚ ਤਾਂ ਆਪਣੇ 'ਚ ਬਹੁਤ ਜ਼ਿਆਦਾ ਨਜਾਇਜ਼ ਸੂਰ ਸੀਗਾ, ਬਹੁਤ ਨੁਕਸਾਨ ਕਰਤਾ ਉਹਨਾਂ ਨੇ ਆਪਣੇ ਗੰਨੇ ਦਾ। ਰੋਜ਼ ਰੋਜ਼ਾਂ ਨੇ ਸੂਰਾਂ ਨੇ, ਰਾਤ ਨੂੰ ਆਲੂਆਂ ਦਾ ਵੀ ਕਰੀ ਜਾਂਦੇ ਆ। ਦੇਖੋ ਪੈੜਾਂ, ਇਹ ਉਹਨਾਂ ਦੀਆਂ ਹੀ ਪੈੜਾਂ ਨੇ ਜਾਨਵਰਾਂ ਦੀਆਂ, ਆਲੂ ਪੱਟ ਜਾਂਦੇ ਆ ਰਾਤ ਨੂੰ। ਦੇਖੋ ਖਾਲ 'ਚ ਬਹੁਤ ਨੁਕਸਾਨ ਕਰਦੇ ਆ ਜਾਨਵਰ ਵੀ ਸੂਰ। ਆਹ ਆਲੂ ਆਪਣਾ ਬਟਾਰੀ ਵਾਲਾ 3 ਨਵੰਬਰ ਦਾ ਬੀਜਿਆ ਹੋਇਆ, ਇਹ ਵੀ ਐਨ ਪੂਰਾ ਵਧੀਆ ਨਿਕਲਿਆ ਇਸ ਹੁਣ, ਐਨ ਪੂਰਾ ਓਕੇ ਰਿਪੋਰਟ। ਜਾਨਵਰ ਤਾਂ ਬਾਹਲਾ ਜ਼ਿਆਦਾ ਨੁਕਸਾਨ ਕਰਦੇ ਆ। ਦੇਖੋ ਆਲੂਆਂ ਦੇ, ਇਹ ਦਿਨੇ ਨਹੀਂ ਨਿਕਲਦੇ, ਰਾਤ ਨੂੰ ਨਿਕਲਦੇ ਆ ਗੰਨੇ ਚੋਂ। ਦਿਨੇ ਵਿੱਚ ਗੰਨੇ ਦੇ ਹੁੰਦੇ ਆ, ਗੰਨੇ ਦਾ ਨੁਕਸਾਨ ਕਰੀ ਜਾਂਦੇ ਆ। ਦੋ ਟਰਾਲੀਆਂ ਦਾ, ਤਿੰਨ ਟਰਾਲੀਆਂ ਦਾ ਨੁਕਸਾਨ ਸਾਡਾ ਬਟਾਰੀ ਕਰਤਾ ਇਹਨਾਂ ਨੇ ਗੰਨੇ ਦਾ। ਚਲੋ ਹੁਣ ਇਹਨਾਂ ਨੂੰ ਕਰ ਵੀ ਕੀ ਸਕਦੇ ਆ ਜਾਨਵਰਾਂ ਨੂੰ, ਰੋਜ਼ ਨੇ ਸੂਰ ਨੇ। ਆ ਦੇਖੋ ਲੈ, ਕਿਵੇਂ ਖਰੂ ਪਾਇਆ ਪਿਆ ਆਲੂਆਂ 'ਚ।
ਇੱਥੇ ਆਪਾਂ ਸ਼ਾਇਦ ਲਾਈਏ ਮੱਕੀ, ਹਲੇ ਕੋਈ ਸਲਾਹ ਨਹੀਂ ਹੈਗੀ, ਸ਼ਾਇਦ ਮੱਕੀ ਲਾਈਏ। ਆ ਗੰਨਾ ਵੱਢੇ ਤੇ ਉਰੇ ਮੱਕੀ ਲਾਵਾਂਗੇ, ਉਹ ਵੀ ਤੁਹਾਨੂੰ ਵਲੋਗਾਂ 'ਚ ਦੇਖਣ ਨੂੰ ਮਿਲੂਗੀ। ਦੱਸ ਦਾਂਗੇ ਵੀ ਮੱਕੀ ਲਾਉਣੀ ਆ ਕਿ ਕੋਈ ਹੋਰ ਫਸਲ। ਬਸ ਆਉਂਦਾ ਵਾ ਜੈ ਲੈਣ ਆਪਾਂ ਨੂੰ, ਫਿਰ ਚੱਲਦੇ ਆਂ ਪਿੰਡ ਨੂੰ, ਟਰਾਲੀ ਕਢਾ ਜਾਈਏ ਕਿਰਾ ਸੜਕ ਤੇ ਲਵਾ ਜਾਈਏ। ਕੱਢ ਲਿਆ ਆਪਾਂ 3600 ਤੇ ਮੂਹਰੇ Tochan ਪਾ ਲੈਣਾ ਵਾ, ਕਿਉਂਕਿ ਉਧਰ ਆਲੂਆਂ ਦਾ ਪਾਣੀ ਟੁੱਟਿਆ ਹੋਇਆ, ਇੱਕ ਮੀਂਹ ਪਏ ਹੋਏ ਨੇ ਤਾਜ਼ੇ, ਐਵੇਂ ਕਾਹਨੂੰ ਰਿਸਕ ਲੈਣਾ, ਦੂਰ ਆ ਫਿਰ ਇੱਥੇ ਟਰੈਕਟਰ ਲਿਆਉਂਦੇ ਫਿਰਾਂਗੇ ਪਿੰਡੋਂ ਸਾਰੇ। ਉੱਥੇ ਨਾ ਪਾਣੀ ਟੁੱਟਿਆ ਉਧਰ ਆਲੂਆਂ ਚੋਂ ਆਪਣਿਆਂ ਚੋਂ, ਤਾਂ ਕਰਕੇ Tochan ਹੀ ਪਾ ਲੈਣਾ ਆਪਾਂ, ਕੱਢ ਲੈਣੀ ਆ ਟਰਾਲੀ ਫਿਰ। ਇੱਕ ਲਾਈਨ ਹੀ ਲਾਵਾਂਗੇ ਜਾਂ ਦੋ ਬਸ, ਉਦੋਂ ਵੱਧ ਨਹੀਂ ਲਾਉਂਦੇ। ਆਲੂਆਂ ਦਾ ਪਟਾਈ ਵਾਲਾ ਕੰਮ ਵੀ ਚੱਲਣ ਵਾਲਾ ਹੀ ਆ, ਬਸ ਸ਼ੁਰੂ ਕਰਨੀ ਸੀ ਆਪਾਂ, ਮੀਂਹ ਪੈ ਕੇ ਜਦ ਨੂੰ ਹੁਣ ਫੇਰ ਰੁਕਣਾ ਪੈਣਾ। ਉਹ ਵੀ ਮਿੱਤਰੋ ਕੱਢਤੀ ਟਰਾਲੀ ਬਾਹਰ, ਬੰਦੇ ਲਾਗੇ ਭਰਨ, ਪਲਟੀ ਵਾਲੀ ਵੀ ਉਹ ਖੜਾਤੀ। ਕਰਦੇ ਆ ਹੁਣ ਸੈੱਟ ਉਹਨੂੰ, ਉੱਥੇ ਕਿਵੇਂ ਖੜਾਉਣੀ ਆ, ਮਿੱਟੀ ਮੁੱਟੀ ਪਾ ਕੇ। ਗਿੱਲਾ ਜ਼ਿਆਦੇ ਸੀ, ਮੈਂ ਤਾਂ ਹੀ ਨਹੀਂ ਅਸੀਂ ਲਾਈਨਾਂ ਲਾਈਆਂ ਜ਼ਿਆਦੇ। ਆ ਦੇਖੋ ਇੰਨੀ ਇੰਨੀ ਵਹਿੰਦੀ ਹੋਈ ਆਉਂਦੀ ਸੀ ਟਰਾਲੀ ਦਾ, ਮਸਾਂ ਹੀ ਕੱਢੀ ਆ ਟਰੈਕਟਰਾਂ ਨੇ, ਕਲਿੱਪ 'ਚ ਦੇਖਿਓ ਤੁਸੀਂ। ਐਨ ਪੂਰਾ ਗਿੱਲਾ, ਅੱਡੀ ਧੁਖਦੀ ਆ। ਮੀਂਹ ਪਿਆ ਹੋਇਆ ਤਾਂ ਜਾਂ ਉਧਰ ਨੂੰ ਹੋਰ ਗਿੱਲਾ ਸੀ ਹਲੇ। ਦੇਖੋ ਕੱਢਤੀ ਪਰ ਟਰਾਲੀ ਝੋਟਿਆਂ ਨੇ ਆਪਣਿਆਂ ਨੇ। ਹੁਣ ਚੱਲਦੇ ਆ ਪਿੰਡ ਨੂੰ, ਜੈ ਵੀ ਆ ਗਿਆ ਉਹ ਖੜਾ, ਤੇ ਦਿਖਾਉਂਦੇ ਆ ਤੁਹਾਨੂੰ ਘਰੇ ਜਾ ਕੇ। ਬਈ ਦੇਖੋ ਆਪਣੇ ਸੰਤਰੇ ਚੈੱਕ ਕਰੋ ਲੱਗੇ ਹੋਏ, ਆਪਣੀ ਬਾੜੀ ਲਸਣ ਲੁਸਣ ਲਾਇਆ ਹੋਇਆ ਇੱਧਰ, ਪਾਲਕ, ਮੇਥੀ, ਮਿਰਚਾਂ, ਹੋਰ ਸਬਜ਼ੀਆਂ, ਗੋਭੀ ਗੋਭੀ। ਤੇ ਮੈਂ ਤੇ ਜੈ ਆ ਗਏ ਸੀ ਬਟਾਰੀਓਂ ਘਰੇ। ਅੱਜ ਦਾ ਵਲੌਗ ਆਪਾਂ ਉਰੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਸਾਰਿਆਂ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਸਾਰਿਆਂ ਨੂੰ ਅਗਲੇ ਵਲੌਗ 'ਚ, ਧੰਨਵਾਦ।